ਭੋਲੇ ਬਲੇਰ ਖਾਨਪੁਰੀ ਨੇ ਇਸ ਨੌਜਵਾਨ ਦੀ ਪਹਿਲੀ ਵਾਰ ਗਾਜੀਪੁਰ ਦੇ ਜਤਿੰਦਰ ਲੱਖੇ ਲਈ ਚੋਣ ਕੀਤੀ ਕੈਨੇਡਾ ਦੇ ਵਿੱਚ। ਆਹ ਨੌਜਵਾਨ ਗਗਨ ਨਾਗਰੇ ਦੀ ਪਈ ਹੋਈ ਰੇਡ, ਗੁਰੂ ਥੋਪੀਏ ਵਾਲੇ ਨਾਲ ਪਿਆ ਹੋਇਆ ਪੰਗਾ, ਇਹ ਵੀ ਹਿੱਕ ਜ਼ੋਰ ਨਾਲ ਜੱਫੇ ਲਾਉਂਦਾ ਹੈ। ਬੱਗੇ ਪਿੰਡ ਵਾਲੇ ਮੰਗੀ ਦਾ ਇਹ ਚੇਲਾ ਹੈ। ਖੇਡ ਮੈਦਾਨ ਦੇ ਵਿੱਚ ਲਾ ਪਾਉ ਜੱਫਾ, ਵੱਜਦੀਆਂ ਧੌਲਾ ਧੱਫੇ ਲੱਗਦੇ ਜੱਫੇ, ਯੰਗ ਕਲੱਬ ਦਾ ਕੱਪ ਥੋਪੀ ਵਾਲਾ ਸਿਰਾ ਲਾਉਣ ਵਾਲੀ।
ਗੁਰਮਾਲੇ ਬਿੱਲੇ ਨੇ ਪਾ ਦਿੱਤੀ ਆ ਖੇਡ ਮੈਦਾਨ ਦੇ ਵਿੱਚ, ਵੱਜ ਗਈ ਕੈਂਚੀ, ਧਾਵੀ ਦੇ ਵੱਜਦੇ ਹੋਏ ਪੰਪ। ਇਹ ਕਹਿੰਦੇ ਮੱਲੀਆਂ ਵਾਲਾ ਨੌਜਵਾਨ ਗੱਭਰੂ ਆ, ਨੌਜਵਾਨ ਅਮਰੀਕਾ ਦੇ ਕੱਪਾਂ ਦਾ ਵੀ ਬੈਸਟ ਬਣਦਾ, ਐਨ ਕਹਿੰਦੇ ਗੁੱਟ ਫੜਨਾ ਮਸ਼ਹੂਰ ਆ। ਹੁਣ ਵੱਜੀ ਹੋਈ ਕੈਂਚੀ ਆ ਤੇ ਗੁਰਮਾਲਾ ਇੱਥੋਂ ਨਿਕਲ ਗਿਆ ਨਾ ਥਾਪੀਆਂ ਮਾਰ ਕੇ, ਇਹ ਵੀ ਗੱਲਾਂ ਵੱਖਰੀਆਂ ਕਰਦਾ ਬਿੱਲਾ ਬਿੱਲਾ ਬਾਉ ਮੱਲੀਆਂ ਵਾਲਿਆ ਮਣੀ ਨੇ।
ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਰੈਂਬੋ ਸਿੱਧੂ ਜੀ ਉਹਨਾਂ ਦਾ ਧੰਨਵਾਦ ਹੈ। ਸਿੱਧਵਾਂ ਦਾ ਗੁਲਿਆਰ ਖੇਡਿਆ ਯੰਗ ਦੇ ਲਈ, ਰਾਮਪੁਰ ਲੱਲੀਆਂ ਦਾ ਮਾਣਾ ਖੇਡਿਆ ਯੰਗ ਦੇ ਲਈ, ਔਰ ਲੋਪੋ ਵਾਲੇ ਗੱਗੀ ਨੂੰ ਮਹਾਨ ਕਬੱਡੀ ਖਿਡਾਰੀ ਨੂੰ ਵੀ ਯਾਦ ਕਰਦੇ ਆ, ਉਹ ਵੀ ਯੰਗ ਲਈ ਖੇਡਿਆ। ਸਾਹਮਣੇ ਵੱਜ ਗਈ ਕੈਂਚੀ, ਨੌਜਵਾਨ ਸਿੰਧੜਾ ਵਾਲਾ ਹੈਪੀ ਖੇਡ ਮੈਦਾਨ ਦੇ ਵਿੱਚ ਲਾ ਪਾਉ ਜਫਾ ਕੇ ਨਹੀਂ। ਆਹ ਮੁਕਾਬਲਾ ਸਖਤ ਹੈ ਕਿ ਦਿਲੋਂ ਮਾਰ ਕੇ ਜਾਨ ਠੱਲਣੇ ਪੈਂਦੇ ਨੇ ਤੂਫਾਨ, ਲੱਤਾਂ ਵਿੱਚ ਵੜ ਕੇ ਗਿੱਟਾ ਫੜ ਕੇ ਪੁੱਠੇ ਵਿੱਚ, ਪਰ ਮਾਣੂ ਕੇ ਗਿੱਲ ਦੇ ਵਿੱਚ ਰਹਿੰਦਾ ਨੌਜਵਾਨ ਆ ਜੱਫਿਆਂ ਵਾਲੀ ਮਸ਼ੀਨ ਦੇ ਤੌਰ ਤੇ ਜਾਣਿਆ ਜਾਂਦਾ। ਕਾਲੇ ਸੰਗਿਆਂ ਵਾਲਾ ਆਓ ਗਿਆ ਆਓ ਗਿਆ ਆਓ ਗਿਆ ਵਾਲੀ ਗੱਲ, ਪਰ ਜੱਫਿਆਂ ਵਾਲੀ ਮਸ਼ੀਨ ਕਹਿੰਦੇ ਐ, ਜੱਫਿਆਂ ਵਾਲੀ।